ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਨਾਨਕਸਰ ਕਲੇਰਾਂ ਜਿਹਨੂੰ ਆਪਾਂ ਕਹਿ ਦਿੰਦੇ ਆਗੇ, ਕਲੇਰਾ ਪਿੰਡ ਤੋਂ ਵੀਡੀਓ ਕਵਰ ਕਰ ਰਹੇ ਆਗੇ। ਤਹਿਸੀਲ ਜਗਰਾਉਂ ਆ ਤੇ ਜ਼ਿਲ੍ਹਾ ਲੁਧਿਆਣਾ ਪੈਂਦਾ ਹੈ ਜੀ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਤਾਜੀ ਸੂਈ ਵਹਿੜ ਆ, ਸਵੇਰੇ ਸੂਈ ਆ ਗਈ। ਬਾਕੀ ਜਾ ਕੇ ਬਾਪੂ ਤੋਂ ਲੈ ਲੈਣੇ ਆਪਾਂ ਕੀ ਦੁੱਧ ਵਾ ਦਿੱਤਾ ਇਹਨੇ ਪਿਛਲੇ ਸੂਏ ਤੇ ਕਿਹੜਾ ਸੂਆ ਸੂਈ ਆ ਗਈ।
ਦੂਜੇ ਸੂਏ, ਦੂਜੇ ਸੂਏ ਜੀ, ਦੂਜੇ।
ਸਤਿ ਸ਼੍ਰੀ ਅਕਾਲ ਜੀ। ਦੂਜੇ ਸੂਏ ਸੂਈ ਆ ਜੀ।
ਹਾਂ, ਦੂਜੇ ਸੂਏ।
ਕਦੋਂ ਸੂਈ ਆ ਬਾਪੂ ਇਹ?
ਇਹ ਨੌ ਵਜੇ ਸੂਈ ਆ ਸਵੇਰੇ ਅੱਜ।
ਤੜਕਿਓਂ? ਠੀਕ ਆ ਜੀ। ਜੇਰ ਪੈ ਗਈ ਆ।
ਜੇਰ ਪੈ ਗਈ, ਉਹ ਸਾਹਮਣੇ ਪਈ ਆ।
ਠੀਕ ਆ ਜੀ। ਦੁੱਧ ਕਿੰਨਾ ਦਾ ਦੁੱਧ ਦੁੱਧ ਕਿੰਨਾ ਦਾ ਪਹਿਲੇ ਸੂਏ ਨੇ? ਪਹਿਲੇ ਸੂਏ ਚ?
ਦੁੱਧ ਵੀਹ ਕਿਲੋ।
ਠੀਕ ਆ। ਚੋਇਆ ਆਪਾਂ ਘਰੇ ਆਪਣੇ?
ਘਰੇ ਘਰ ਦੀ ਘਰ ਦੀ ਹੈ ਜੀ।
ਠੀਕ ਆ ਜੀ। ਆ ਤੋਰਿਆਂ ਮਾੜੀ ਜੀ ਖੋਲ ਕੇ ਤੁਰਦੀ ਆ ਤਾਂ। ਲਓ ਦੋਸਤੋ, ਬਾਪੂ ਕਹਿੰਦਾ ਵੀ ਆਪਣੇ ਘਰ ਦੀ ਵਹਿੜ ਆ ਗਈ, ਪਹਿਲਾ ਸੂਆ, ਇਹਨੇ ਦੁੱਧ ਵੀਹ ਕਿਲੋ ਦਿੱਤਾ ਵਾ ਖੁੱਲਾ, ਜਿਵੇਂ ਥਣ ਹਵਾਨਾ ਵਾ ਦਿੱਤਾ ਵੀ ਹੋਊ, ਕੋਈ ਕਹਿਣ ਦੀ ਗੱਲ ਨਹੀਂ ਗੀ। ਇਹਦਾ ਵੀਹ ਕਿਲੋ ਹੋਊਗਾ ਵਿੱਚ ਤੇ ਪੱਚੀ ਕਿਲੋ ਵਰਗਾ, ਕਿਉਂਕਿ ਕਰਾਓ ਜਰਸੀ ਦਾ ਕ੍ਰੋਸ ਆ, ਸਾਹੀਵਾਲ ਚ ਪੈਂਦੀ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਅੰਗ ਆ।
ਹਾਂ,
ਥਣ ਬਹੁਤ ਚੰਗਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਆਗਾ, ਤੁਸੀਂ ਦੇਖ ਸਕਦੇ ਹੋ ਜੀ। ਵਜਨ ਵਜਨ ਬਹੁਤ ਆ ਗਈ, ਲਾਲ ਰੰਗ ਦੀ ਵਹਿੜ ਆ ਗਈ, ਸੋਹਣੀ ਬਹੁਤ, ਫੇਸ ਕੁਆਲਿਟੀ ਚੰਗੀ ਆ। ਮਗਰ ਇਹਦੇ ਵੱਛਾ ਜੀ। ਤੜਕੇ ਨੌ ਕੁ ਵਜੇ ਸੂਈ ਆ ਗਈ। ਬਾਕੀ ਬਾਈ ਹੁਣਾਂ ਚਵਾਈ ਕੀਤੀ ਆ ਗਈ, ਉਹ ਤੁਹਾਨੂੰ ਦੁੱਧ ਵਿਖਾ ਦਿੰਦੇ ਆਪਾਂ ਤੇ ਜੇਰ ਵੀ ਪਈ ਆ ਬੱਠਲ ਦੇ, ਤੁਹਾਨੂੰ ਜੇਰ ਵੀ ਦਿਖਾ ਦਿੰਦੇ ਆ ਜੀ।
ਬੈਠਾ ਜੀ, ਬੈਠਾ ਨਹੀਂ ਜਾਂਦਾ।
ਬਾਪੂ ਦਾ ਤੇ ਬੈਠਾ ਨਹੀਂ ਜਾਂਦਾ ਸੀਗਾ, ਲੇਵਾ ਦੇ ਉਹਦੀ ਫੁੱਲ ਵੱਡਾ ਹਵਾਨਾ ਵਾ। ਦੁੱਧ ਵੀਹ ਕਿਲੋ ਇਹਨੇ ਦਿੱਤਾ, ਦੇਣਾ ਵੀ ਕਿਹਨੇ ਹੈਗਾ। ਬਾਕੀ ਇਹਦਾ ਇਹਦਾ ਦੁੱਧ ਵੀਹ ਕਿਲੋ ਹੋਊਗਾ, ਪੱਚੀ ਕਿਲੋ ਵਰਗਾ ਐਚ ਐਫ ਦੇ ਵਰਗਾ। ਫੈਨ ਫੂਡ ਚੰਗੀ ਆ ਜੂਗੀ, ਵਜਨ ਵਜਨ ਬਹੁਤ ਆ, ਵੇਲ ਬਹੁਤ ਚੰਗੀ ਆ ਗਈ, ਵੱਡੀ ਵੁੱਡੀ ਬਹੁਤ ਆ ਗਈ। ਸੋਹਣਾ ਥਣ ਹਵਾਨਾ ਵਾ, ਦੂਜਾ ਸੂਆ ਸੂਈ ਆ। ਆਹ ਪੱਠਲ ਜੇਰ ਪਈ ਆ ਗਈ ਆ, ਦੁੱਧ ਪਿਆਈ ਬੋਲਾ ਹੋਊਗਾ ਪੰਜ ਕਿਲੋ ਜੀ। ਦੋਸਤੋ ਵੇਖਦੇ ਪੰਜ ਕਿਲੋ ਬਾਈ ਕਹਿੰਦੇ ਬੋਲਾ ਚੋਲਿਆ ਸੀ, ਬੈਠਣ ਨਹੀਂ ਜਾਂਦਾ ਸੀਗਾ ਵੈੜ ਤੋਂ। ਦੂਜਾ ਸੂਆ ਸੂਈ ਆ ਗਈ, ਉਸ ਦੰਦਾਂ 'ਚ ਵਿੱਚ ਹੋਵੇ, ਪਰ ਤੁਸੀਂ ਦੰਦ ਜਿਹਨੇ ਆਦੀ ਆ ਕੇ ਪੱਟ ਲਏ, ਵਜਨ ਵਜਨ ਬਹੁਤ ਆ। ਲੈ ਚਲੋ ਜੀ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ। ਮਗਰ ਇਹਦੇ ਵੱਛਾ ਵਾ, ਆ ਜੇਰ ਪਈ ਦਾ ਦੁੱਧ ਪਿਆ ਵਾ। ਫੁੱਲ ਵੱਡਾ ਤੇ ਨਿੱਗਰ ਹਵਾਨਾ ਵਾ, ਤੁਸੀਂ ਵੇਖ ਸਕਦੇ ਸੋਹਣਾ ਥਣ ਹਵਾਨਾ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਮੋਟਾ ਮੋਟਾ ਮੱਝਾਂ ਵਰਗਾ ਥਣ ਲੱਗਿਆ ਹੋਇਆ ਵਾ। ਫੇਸ ਕੁਆਲਿਟੀ ਸੋਹਣੀ ਹੈਗੀ। ਮਗਰ ਇਹਦੇ ਵੱਛਾ ਜੀ। ਮੁੱਲ ਬਾਪੂ ਫਿਰ ਇਹਦਾ?
ਮੁੱਲ ਨੱਬੇ ਹਜ਼ਾਰ ਹੈ ਜੀ।
ਵਿੱਚੋਂ ਕੀ ਮਾਣ ਤਾਣ?
ਮਾੜਾ ਮੋਟਾ ਕਰ ਦਿਆਂਗੇ।
ਠੀਕ ਆ। ਲਓ ਜੀ, ਨੱਬੇ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਗਈ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਜਿਹਦੇ ਪਸੰਦ ਆਵੇ ਤੁਸੀਂ ਬਾਪੂ ਜੀ ਨਾਲ ਗੱਲਬਾਤ ਕਰੀ ਸਕਦੇ ਹੋ ਜੀ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਜੀ।